ਨਹੀਂ ਪਤਾ। ਪਿੱਛੇ ਪੋਸਟਰ ਲੱਗਾ ਆ, ਇਹਦੇ ਵਿੱਚੋਂ ਕਿੰਨੇ ਲੋਕ ਆ ਜਿਨ੍ਹਾਂ ਨੂੰ ਸਾਰਿਆਂ ਦਾ ਪਤਾ ਕਿ ਸਾਰਿਆਂ ਦੇ ਵਿੱਚੋਂ ਕਿਹਦੀ ਕਿਹਦੀ ਫੋਟੋ ਲੱਗੀ ਹੋਈ ਹੈ? ਪਤਾ? ਮਾਫ ਕਰਨਾ, ਮੇਰੀਆਂ ਗੱਲਾਂ ਚੁੱਭਣ ਵਾਲੀਆਂ ਹੁੰਦੀਆਂ ਆ। ਕਈ ਵਾਰੀ ਮੈਨੂੰ ਸਟੇਜ ਤੇ ਕਿਹਾ ਜਾਂਦਾ ਕਿ ਆਹ ਗੱਲ ਨਾ ਕਰਿਓ, ਤੇ ਉੱਥੇ ਮੈਂ ਜਾਂਦੀ ਨਹੀਂ। ਦੇਵੀਆਂ ਕਿੰਨੀਆਂ ਆ, ਕਿੰਨੇ ਨਰਾਤੇ, ਉਹ ਸਾਰਿਆਂ ਨੂੰ ਪਤਾ। ਇਸ ਪੋਸਟਰ ਤੇ ਕਿੰਨੀਆਂ ਫੋਟੋ ਲੱਗੀਆਂ ਆ, ਇਸ ਟਾਈਮ ਉਹਦੇ ਸਾਹਮਣੇ ਪਰਦਾ ਟੰਗਿਆ ਆ, ਉਹ ਕਿਹਦੀ ਕਿਹਦੀ ਫੋਟੋ ਆ, ਉਹ ਕਿਸ ਰਹਿਬਰ ਦੀ ਫੋਟੋ ਆ, ਉਹਦੇ ਉਹਦਾ ਤੁਹਾਡੀ ਜ਼ਿੰਦਗੀ 'ਚ ਕੀ ਲੈਣਾ ਦੇਣਾ ਆ, ਉਹ ਕਿਸੇ ਨੂੰ ਨਹੀਂ ਪਤਾ। ਮੈਂ ਇਸੇ ਕਰਕੇ ਕਹਿੰਦੀ ਆ ਕਿ ਬਾਬਾ ਸਾਹਿਬ ਲਈ ਤਾਂ ਦਰਵਾਜ਼ੇ ਤੁਸੀਂ ਬੰਦ ਕਰਕੇ ਉੱਪਰ ਜਿੰਦੇ ਠੋਕੇ ਹੋਏ ਆ ਕਿ ਇਹ ਨਹੀਂ ਵੜਨੇ ਚਾਹੀਦੇ, ਕਿਉਂਕਿ ਇਹ ਸਾਨੂੰ ਰੱਬ ਤੋਂ ਦੂਰ ਕਰਦੇ ਆ। ਰੱਬ ਹੁੰਦਾ ਤੇ ਸਾਡੇ ਹਾਲਾਤ ਇਹ ਨਾ ਹੁੰਦੇ। ਬਾਬਾ ਸਾਹਿਬ ਨੂੰ ਸਕੂਲ 'ਚ ਜਦੋਂ ਪੜ੍ਹਨ ਭੇਜਿਆ, ਸੱਤ ਨਵੰਬਰ, ਹੁਣ ਸਰਕਾਰ ਨੇ ਇਹ ਦਿਨ ਡਿਸਾਈਡ ਕਰ ਦਿੱਤਾ ਕਿ ਸਟੂਡੈਂਟ ਡੇ ਸੱਤ ਨਵੰਬਰ। ਜਦੋਂ ਬਾਬਾ ਸਾਹਿਬ ਪਹਿਲੇ ਦਿਨ ਸਕੂਲ 'ਚ ਜਾਂਦੇ ਆ, ਅੰਗਰੇਜ਼ਾਂ ਨੇ ਤਾਂ ਕਹਿ ਦਿੱਤਾ ਪੜ੍ਹਾਓ, ਇੱਥੇ ਵਾਲਿਆਂ ਨੂੰ ਬਿਮਾਰੀ ਪੈ ਗਈ ਕਿ ਇੱਕ ਅਛੂਤ ਦਾ ਬੱਚਾ ਸਾਡੇ ਸਕੂਲ 'ਚ ਕਿੱਦਾਂ ਪੜ੍ਹੂਗਾ। ਬਾਬਾ ਸਾਹਿਬ ਦੀ ਐਂਟਰੀ ਸਕੂਲ 'ਚ ਹੁੰਦੀ ਆ, ਲਿਖਿਆ ਜਾਂਦਾ ਰਜਿਸਟਰ ਤੇ ਕਿ ਬੱਚਾ ਸਕੂਲ 'ਚ ਪੜ੍ਹੂਗਾ, ਲੇਕਿਨ ਸਕੂਲ ਦੇ ਬਾਹਰ ਬਹਿ ਕੇ ਪੜ੍ਹੂਗਾ, ਅੰਦਰ ਨਹੀਂ ਆਊਗਾ। ਅੱਜ ਸਰਕਾਰਾਂ ਨੂੰ ਜਾਗ ਆਈ ਆ ਕਿ ਸੱਤ ਨਵੰਬਰ ਸਟੂਡੈਂਟ ਡੇ। ਸ਼ਰਮ ਨਹੀਂ ਆਉਂਦੀ ਕਿ ਸਟੂਡੈਂਟ ਡੇ ਕਿਸ ਬੰਦੇ ਦਾ ਨਾਮ ਅਸੀਂ ਰੱਖਣ ਡਏ ਆ, ਜਿਹਨੂੰ ਉਸ ਟਾਈਮ ਇਹ ਲਿਖਿਆ ਗਿਆ ਕਿ ਇਹ ਕਲਾਸ ਦੇ ਅੰਦਰ ਨਹੀਂ ਬੈਠ ਸਕਦਾ, ਬਾਹਰ ਬਹਿ ਕੇ ਪੜ੍ਹੂਗਾ। ਪੜ੍ਹ ਗਏ। ਸਾਡੇ ਬੱਚੇ ਅੱਜ ਕਲਾਸਾਂ 'ਚ ਬਹਿ ਕੇ ਨਹੀਂ ਪੜ੍ਹਦੇ, ਬਾਬਾ ਸਾਹਿਬ ਬਾਹਰ ਬਹਿ ਕੇ ਪੜ੍ਹ ਗਏ। ਜਦੋਂ ਬਾਬਾ ਸਾਹਿਬ ਦੀ ਸ਼ਾਦੀ ਹੋਈ ਤੇ ਸ਼ਾਦੀ ਉਹਨਾਂ ਦੀ ਮੱਛੀ ਮਾਰਕੀਟ ਮੱਛੀ ਮਾਰਕੀਟ ਦੇ ਵਿੱਚ ਉਹਨਾਂ ਦਾ ਵਿਆਹ ਕੀਤਾ ਜਾਂਦਾ ਆ, ਔਰ ਉਹ ਵੀ ਕਦੋਂ? ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ, ਕਿਉਂਕਿ ਦਿਨ ਚੜ੍ਹ ਜਾਂਦਾ ਤੇ ਮੱਛੀ ਮਾਰਕੀਟ ਵਾਲਿਆਂ ਨੇ ਆ ਜਾਣਾ ਸੀ ਤੇ ਉਹਨਾਂ ਨੇ ਉੱਥੇ ਉਹਨਾਂ ਨੂੰ ਖੜੇ ਤੱਕ ਨਹੀਂ ਹੋਣ ਦੇਣਾ ਸੀ। ਅੱਜ ਅਸੀਂ ਬੜੇ ਗੱਜ ਵੱਜ ਕੇ ਸਿਹਰੇ ਲਾ ਕੇ ਆਪਣੇ ਬੱਚਿਆਂ ਨੂੰ ਪੈਲਸਾਂ 'ਚ ਲੈ ਕੇ ਜਾਂਦੇ ਹਾਂ। ਕਦੀ ਪੈਲਸ ਜਾਣ ਤੋਂ ਪਹਿਲਾਂ ਬਾਬਾ ਸਾਹਿਬ ਨੂੰ ਮੱਥਾ ਟੇਕ ਕੇ ਜਾਇਓ ਕਿ ਅੱਜ ਤੇਰੇ ਕਰਕੇ ਚੱਲੇ ਆ ਉੱਥੇ। ਘਰ ਬਣਾ ਕੇ ਸਾਰਿਆਂ ਨਾਲੋਂ ਪਹਿਲਾਂ ਉੱਥੇ ਕਾਲਾ ਪੁਤਲਾ ਲਾਉਂਦੇ, ਉਹਦੀ ਜਗ੍ਹਾ ਤੇ ਬਾਬਾ ਸਾਹਿਬ ਦਾ ਫੋਟੋ ਲਾਓ ਨਾ, ਜਿਹਦੇ ਕਰਕੇ ਅੱਜ ਘਰ ਮਿਲੇ ਆ। ਤੁਹਾਡੇ ਘਰ ਸੀ ਬਸਤੀਆਂ ਤੋਂ ਦੂਰ, ਉਧਰਲੇ ਪਾਸੇ ਜਿੱਧਰ ਪਰਛਾਵਾਂ ਵੀ ਲਹਿੰਦਾ ਜਾਂਦਾ ਸੀ। ਪਾਣੀ ਪੀਣ ਦਾ ਹੱਕ ਨਹੀਂ, ਛੱਪੜਾਂ ਤੋਂ ਪਾਣੀ ਪੀਣਾ, ਜਿਹੜੇ ਗੰਦਾ ਛੱਪੜ ਅੱਜ ਤੁਸੀਂ ਜਿਹਦੇ ਵੱਲ ਜਦੋਂ ਲੰਘਦੇ ਆ ਤਾਂ ਸ਼ਾਇਦ ਨੱਕ ਮੂੰਹ ਢੱਕ ਕੇ ਲੰਘਦੇ ਹੋਣੇ ਆ। ਇੱਕ ਕਹਾਣੀ ਨਹੀਂ ਆ, ਅਸਲੀਅਤ ਆ ਉਸ ਇਨਸਾਨ ਦੀ ਜਿਹਦਾ ਅੱਜ ਜਨਮ ਦਿਨ ਇੱਕ ਸੌ ਇਕੱਤੀਵਾਂ ਮਨਾ ਰਹੇ ਆ। ਸ਼ਾਇਦ ਬਾਬਾ ਸਾਹਿਬ ਜਦੋਂ ਤੋਂ ਪੈਦਾ ਹੋਏ ਸੀ ਉਹ ਤੋਂ ਲੈ ਕੇ ਉਹਨਾਂ ਦੇ ਮਰਨ ਤੱਕ ਸ਼ਾਇਦ ਕਦੀ ਉਹਨਾਂ ਦਾ ਜਨਮ ਦਿਨ ਕਿਸੇ ਨੇ ਮਨਾਇਆ ਹੋਣਾ, ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਅੱਜ ਇੱਕ ਸੌ ਇਕੱਤੀਵਾਂ ਜਨਮ ਦਿਨ ਮਨਾ ਰਹੇ, ਤਾਂ ਕਿਉਂ ਮਨਾ ਰਹੇ ਆ ਬਈ? ਕੁਛ ਤਾਂ ਹੈ ਸੀ ਉਸ ਇਨਸਾਨ ਦੇ ਵਿੱਚ।
ਛੱਪੜਾਂ ਦਾ ਗੰਦਾ ਪਾਣੀ, ਮਰੇ ਹੋਏ ਪਸ਼ੂਆਂ ਦਾ ਮਾਂਸ, ਗਲਿਆ ਸੜਿਆ ਮਾਂਸ, ਉਹ ਵੀ ਸਾਡੇ ਲੋਕ ਟੋਕਰੇ ਬਾਹਰ ਰੱਖ ਦਿੰਦੇ ਸੀ। ਸੜਿਆ ਗਲਿਆ ਜਿਹੜਾ ਬਚਿਆ ਹੁੰਦਾ ਸੀ, ਜਦੋਂ ਘਰਾਂ 'ਚ ਸੁੱਟ ਦਿੰਦੇ ਸੀਗੇ ਤਾਂ ਉਹ ਚੱਕ ਕੇ ਲਿਆ ਕੇ ਖਾਂਦੇ ਸੀ। ਔਰਤਾਂ ਨੂੰ ਤਨ ਢਕਣ ਦਾ ਅਧਿਕਾਰ ਨਹੀਂ ਸੀ, ਤੁਸੀਂ ਸਾਫ਼ ਸੁਥਰੇ ਕੱਪੜੇ ਨਹੀਂ ਪਾ ਸਕਦੇ ਸੀ। ਔਰਤਾਂ ਤਾਂ ਬਾਬਾ ਸਾਹਿਬ ਦਾ ਦੇਣਾ ਨਹੀਂ ਦੇ ਸਕਦੀਆਂ, ਤੁਸੀਂ ਭਾਵੇਂ ਸੌ ਜਨਮ ਲੈ ਕੇ ਆ ਜਾਓ, ਦੇਣਾ ਨਹੀਂ ਦੇ ਸਕਦੀਆਂ। ਲੇਕਿਨ ਜਿਨ੍ਹਾਂ ਦੇਵੀਆਂ ਦੇ ਨਰਾਤੇ ਜਗਰਾਤੇ ਕੀਤੇ ਜਾਂਦੇ ਨਾ, ਉਹਨਾਂ ਨੇ ਤੁਹਾਡੇ ਲਈ ਕੁਝ ਨਹੀਂ ਕੀਤਾ। ਚਾਹੇ ਮੇਰੀ ਗੱਲ ਕਿਸੇ ਨੂੰ ਪਚੇ ਚਾਹੇ ਨਾ ਪਚੇ, ਕੁਝ ਨਹੀਂ ਕੀਤਾ ਉਹਨਾਂ ਨੇ ਤੁਹਾਡੇ ਲਈ। ਸ਼ਾਇਦ ਕਿਸੇ ਨੇ ਨੰਗੇਲੀ ਦਾ ਨਾਮ ਸੁਣਿਆ, ਸ਼ਾਇਦ ਨਹੀਂ ਸੁਣਿਆ। ਗੱਲ ਦੱਸਣ ਲੱਗੀ ਆ ਕਿ ਤੁਹਾਨੂੰ ਆਪਣਾ ਤਨ ਢਕਣ ਦਾ ਅਧਿਕਾਰ ਨਹੀਂ ਸੀ। ਗੱਲਾਂ ਖੁੱਲ੍ਹ ਕੇ ਕਰੋ ਤਾਂ ਸਮਝ ਲੱਗਦੀਆਂ, ਗੋਲਮੋਲ ਕਰੋ ਤੇ ਸਮਝ ਨਹੀਂ ਲੱਗਣੀਆਂ। ਔਰਤ ਆਪਣੀ ਛਾਤੀ ਨਹੀਂ ਸੀ ਢੱਕ ਸਕਦੀ, ਉਹਨੂੰ ਟੈਕਸ ਦੇਣਾ ਪੈਂਦਾ ਸੀ। ਜੇ ਤੁਸੀਂ ਕਹਿਣਾ ਨਾ ਅਸੀਂ ਆਪਣੀ ਛਾਤੀ ਢਕਣੀ ਆ, ਤੁਹਾਨੂੰ ਟੈਕਸ ਦੇਣਾ ਪੈਣਾ ਉਹਦਾ। ਉਹ ਟੈਕਸ ਕਿਹਨੇ ਲੈਣਾ? ਬ੍ਰਾਹਮਣ ਸਮਾਜ ਨੇ। ਟੈਕਸ ਕਿੰਨਾ ਲੱਗਣਾ, ਉਹ ਤੋਲ ਮੋਲ ਕੀਤਾ ਜਾਂਦਾ ਸੀ ਕਿ ਤੁਹਾਡੀ ਛਾਤੀ ਕਿੰਨੀ ਭਾਰੀ ਆ। ਇਹ ਸੱਚਾਈਆਂ ਆ। ਨੰਗੇਲੀ ਇੱਕ ਇੱਦਾਂ ਦੀ ਔਰਤ ਕਿ ਜਿਹਨੇ ਸਭ ਤੋਂ ਪਹਿਲਾਂ ਵਿਦਰੋਹ ਕੀਤਾ ਕਿ ਅਸੀਂ ਕੱਪੜੇ ਪਾਉਣ ਦਾ ਅਧਿਕਾਰ ਸਾਨੂੰ ਵੀ ਆ। ਤੁਸੀਂ ਦੇਖੋ ਕਿੱਦਾਂ ਕਿੱਦਾਂ ਦੇ ਅਧਿਕਾਰਾਂ ਲਈ ਲੜਨਾ ਪਿਆ, ਕਿੱਦਾਂ ਕਿੱਦਾਂ ਦੇ ਅਧਿਕਾਰਾਂ ਲਈ। ਜਦੋਂ ਉਹ ਕਹਿੰਦੇ ਕਿ ਠੀਕ ਹੈ ਟੈਕਸ ਦੇ ਦੇਈਂ, ਉਹ ਕਹਿੰਦੇ ਠੀਕ ਹੈ ਆ ਜਾਓ ਟੈਕਸ ਲੈ ਜਾਓ। ਜਦੋਂ ਟੈਕਸ ਲੈਣ ਆਉਂਦੇ ਆ, ਉਹ ਲੜਕੀ ਅੰਦਰ ਗਈ, ਆਪਣੀਆਂ ਦੋਵੇਂ ਛਾਤੀਆਂ ਕੱਟ ਕੇ ਪੱਤੇ ਤੇ ਲੈ ਆਈ, ਕਹਿੰਦੀ ਆਹ ਮੈਂ ਜੱਬ ਹੀ ਨਵੇੜਿਆ, ਲੈ ਜਾਓ। ਔਰ ਇਹ ਤੋਂ ਬਾਅਦ 'ਚ ਮਰ ਗਈ ਉਹ। ਉਸ ਦਿਨ ਤੋਂ ਬਾਅਦ ਕਾਨੂੰਨ ਬਣਿਆ ਕਿ ਔਰਤਾਂ ਆਪੀ ਆਪਣੀ ਛਾਤੀ ਢਕਣਗੀਆਂ। ਅਸੀਂ ਅੱਜ ਬੜੇ ਸਾਫ਼ ਸੁਥਰੇ ਸੋਹਣੇ ਕੱਪੜੇ ਪਾਉਂਦੇ ਆ। ਕਿਤੇ ਸੂਟ ਖਰੀਦਣ ਤੋਂ ਪਹਿਲਾਂ ਬਾਬਾ ਸਾਹਿਬ ਦਾ ਨਾਂ ਲੈ ਲਿਆ ਕਰੋ। ਸਿਰ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਕਰਜ਼ਦਾਰ ਆ ਬਾਬਾ ਸਾਹਿਬ ਦੇ, ਸਿਰ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ।